ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਮ ਬਾਰਿਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਮ ਬਾਰਿਕ ਤੁਮਰੇ ਧਾਰੇ। ਜਿਹਵਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ। ਤੇਰੋ ਅੰਤ ਨ ਕਿਨਹੀ ਲਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡੋ, ਅਣਕ ਬਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸ਼ਰਨ ਤੁਮਾਰੀ ਆਸ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਰਾਗ ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਹਨ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਐ ਅਕਾਲ ਪੁਰਖ ਪਰਮਾਤਮਾ ਜੀਓ, ਤੂੰ ਸਾਡਾ ਦਾਤਾ ਵੀ ਹੈ, ਤੂੰ ਸਾਡਾ ਠਾਕੁਰ ਵੀ ਹੈ, ਤੂੰ ਸਾਡੀ ਹਰ ਸਾਹ ਦੇ ਨਾਲ ਪ੍ਰਤਪਾਲਨਾ ਵੀ ਕਰਦਾ ਹੈ, ਤੂੰ ਸਾਨੂੰ ਅਗਵਾਈ ਦੇਣ ਵਾਲਾ ਵੀ ਹੈ ਤੇ ਤੂੰ ਸਾਡਾ ਖਸਮ ਪ੍ਰਭੂ ਵੀ ਹੈ।
ਨਿਮਖ ਨਿਮਖ ਤੁਮ ਹੀ ਪ੍ਰਤਿਪਾਲਹੁ, ਹਮ ਬਾਰਕ ਤੁਮਰੇ ਧਾਰੇ। ਤੇ ਹਰ ਸਾਹ ਦੇ ਨਾਲ ਪਲ ਪਲ ਤੂੰ ਸਾਡੀ ਪ੍ਰਤਿਪਾਲਨਾ ਕਰਦਾ ਹੈ। ਅਸੀਂ ਤੇਰੇ ਬੱਚੇ ਹਾਂ, ਤੇਰੇ ਆਸਰੇ ਪਰਣੇ ਹਾਂ, ਤੇਰੇ ਤੇ ਸਾਡੀ ਟੇਕ ਹੈ। ਜਿਹਵਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਏ। ਰਹਾਉ। ਐ ਮਾਲਕ, ਸਾਡੀ ਜੀਭਾ ਇੱਕ ਹੈ, ਤੇਰੇ ਗੁਣ ਬੇਅੰਤ ਨੇ, ਤੇਰੇ ਗੁਣਾਂ ਦਾ ਕੋਈ ਥਾਹ ਨਹੀਂ ਪਾ ਸਕਦਾ, ਤੇਰੇ ਗੁਣਾਂ ਦਾ ਕੋਈ ਕਥਨ ਨਹੀਂ ਕਰ ਸਕਦਾ। ਐ ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਏ, ਤੇਰਾ ਕੋਈ ਅੰਤ ਵੀ ਨਹੀਂ ਪਾ ਸਕਦਾ, ਤੇਰਾ ਕੋਈ ਉਰਲਾ ਪਰਲਾ ਬੰਨਾ ਵੀ ਨਹੀਂ ਜਿੱਥੋਂ ਤੱਕ ਕੋਈ ਪਹੁੰਚ ਕਰ ਸਕੇ। ਇਸ ਵਾਸਤੇ ਤੂੰ ਅਟਲ ਹੈ ਔਰ ਤੂੰ ਨਾਇਕ ਹੈ, ਤੂੰ ਸਾਰਿਆਂ ਦੀ ਹਰ ਸਾਹ ਦੇ ਨਾਲ ਪ੍ਰਤਿਪਾਲਨਾ ਕਰਨ ਵਾਲਾ ਹੈ। ਰਹਾਉ। ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ। ਕਰੋੜਾਂ ਹੀ ਪਾਪ ਤੂੰ ਸਾਡੇ ਖੰਡਨ ਕਰ ਦਿੰਦਾ। ਜਾਣੇ ਅਣਜਾਣੇ ਦੇ ਵਿੱਚ ਪਿਆਰਿਓ, ਸਾਡੇ ਕੋਲੋਂ ਕਰੋੜਾਂ ਪਾਪ ਹੁੰਦੇ ਹਨ, ਸਾਡੀਆਂ ਅੱਖਾਂ ਦੇ ਨਾਲ, ਸਾਡੀਆਂ ਨਾਸਕਾਂ ਦੇ ਨਾਲ, ਸਾਡੀਆਂ ਕੰਨਾਂ ਦੇ ਨਾਲ। ਅੱਖਾਂ ਦੇ ਨਾਲ ਵੇਖਿਆ ਜਾਵੇ, ਨਾਸਾਂ ਦੇ ਨਾਲ ਸੁੰਘਿਆ ਜਾਵੇ ਪਿਆਰਿਓ, ਤੇ ਜੀਭ ਦੇ ਰਸ ਦੇ ਨਾਲ ਤੇ ਕੰਨਾਂ ਦੇ ਨਾਲ ਜਿਹੜਾ ਕਿਸੇ ਦਾ ਮਾੜਾ ਸੁਣਨਾ ਹੈ, ਉਹ ਵੀ ਗੁਨਾਹ ਹੈ। ਇਸ ਤਰ੍ਹਾਂ ਦੇ ਅਸੀਂ ਦਿਹਾੜੀ 'ਚ ਪਤਾ ਨਹੀਂ ਕਿਤਨੇ ਗੁਨਾਹ ਕਰਦੇ ਹਾਂ। ਸਤਿਗੁਰੂ ਕਹਿ ਰਹੇ ਨਾ, ਕੋਟ ਅਪਰਾਧ ਹਮਾਰੇ ਖੰਡੋ, ਪਤਾ ਹੀ ਨਹੀਂ ਕਿੰਨੇ ਕੁ ਗੁਨਾਹ ਕਰਦੇ ਆ। ਅਣਕ ਵਿਧੀ ਸਮਝਾਵੋ, ਰਸਤਾ ਵੀ ਦੇ ਦੇਣਾ, ਰਾਹ ਵੀ ਵਿਖਾ ਦਿੰਦਾ ਹੈ, ਸਮਝਾ ਵੀ ਦੇਣਾ ਹੈ। ਪਿਆਰਿਓ, ਹੁਣ ਇੱਕ ਸਾਧੂ ਸੀ, ਉਹ ਸਾਧੂ ਦੇ ਕੋਲ ਕੋਈ ਗੁਰਮੁਖ ਪਿਆਰਿਆਂ ਨੂੰ ਸਮਝਾ ਰਿਹਾ ਸੀ ਰੱਬ ਦੀ ਗੱਲ, ਤੇ ਕਹਿਣ ਲੱਗਾ ਕਿ ਇਹ ਤੋਤੇ ਨੇ ਤਿੰਨ, ਸੰਗਤ ਦੇ ਵਿੱਚੋਂ ਕੋਈ ਉੱਠੋ, ਇਹਨਾਂ ਨੂੰ ਮਾਰ ਕੇ ਲਿਆਉਣਾ। ਤੋਤੇ ਮਾਰਨੇ ਉੱਥੇ ਆ ਜਿੱਥੇ ਕੋਈ ਵੇਖੇ ਨਾ।
ਹੁਣ ਤਿੰਨ ਜਣੇ, ਤਿੰਨਾਂ ਜਣਿਆਂ ਨੂੰ ਇੱਕ ਇੱਕ ਪਕੜਾ ਦਿੱਤਾ ਹੈ। ਇੱਕ ਨੇ ਤਾਂ ਲਿਜਾ ਕੇ ਪਿਆਰਿਓ ਖੇਤਾਂ ਦੇ ਵਿੱਚ ਕੋਈ ਜਗ੍ਹਾ ਹੋਵੇਗੀ, ਓਹਲਾ ਹੋਵੇਗਾ, ਜਿੱਥੇ ਉਹਨੇ ਧੌਣ ਮਰੋੜ ਦਿੱਤੀ। ਦੂਜੇ ਨੇ ਕੀ ਵੇਖਿਆ, ਮਕਾਨ ਬਣਿਆ, ਮਕਾਨ ਦੇ ਅੰਦਰ ਲੈ ਗਿਆ, ਧੌਣ ਮਰੋੜ ਦਿੱਤੀ। ਔਰ ਤੀਸਰਾ ਹਰ ਜਗ੍ਹਾ ਤੇ ਜਾਂਦਾ, ਵੇਖਦਾ, ਕਹਿੰਦਾ ਹੋਰ ਤਾਂ ਕੋਈ ਨਾ ਦੇਖਦਾ ਹੋਊ, ਰੱਬ ਤਾਂ ਵੇਖਦਾ ਹੀ ਹੈ ਨਾ। ਉਹ ਜਿਉਂਦਾ ਤੋਤਾ ਵਾਪਸ ਲੈ ਆਇਆ। ਸਾਧੂ ਨੇ ਵਾਰੀ-ਵਾਰੀ ਪੁੱਛਿਆ, ਭਲਿਓ, ਕਿਵੇਂ ਤੋਤਾ ਮਾਰਿਆ? ਕਹਿੰਦੇ ਜੀ ਮੈਂ ਤਾਂ ਇਸ ਤਰ੍ਹਾਂ ਪੱਠਿਆਂ ਦਾ ਓਹਲਾ ਸੀ, ਉਹਦੇ ਵਿੱਚ ਮੈਂ ਤੋਤੇ ਦੀ ਧੌਣ ਮਰੋੜ ਦਿੱਤੀ, ਉੱਥੇ ਵੇਂਹਦਾ ਕੋਈ ਨਹੀਂ ਸੀ। ਦੂਜੇ ਨੂੰ ਪੁੱਛਿਆ, ਕਹਿਣ ਲੱਗਾ ਕਿ ਮੈਂ ਕਮਰਾ ਬਣਿਆ ਸੀ, ਕਮਰੇ ਦੇ ਵਿੱਚ ਅੰਦਰ ਲੈ ਗਿਆ, ਉੱਥੇ ਆਸੇ-ਪਾਸੇ ਕਿਸੇ ਵੇਖਿਆ ਹੀ ਨਹੀਂ ਤੇ ਮੈਂ ਧੌਣ ਮਰੋੜ ਦਿੱਤੀ। ਤੀਸਰੇ ਨੂੰ ਪੁੱਛਿਆ, ਹਾਂ ਵੀ ਤੂੰ, ਜਦੋਂ ਉਹਨੇ ਤੋਤਾ ਸਾਹਮਣੇ ਕੀਤਾ, ਕਹਿਣ ਲੱਗਾ ਇਹ ਤਾਂ ਤੂੰ ਜਿਉਂਦਾ ਹੀ ਲੈ ਆਇਆ। ਕਹਿੰਦਾ ਹੈ ਗੁਰਦੇਵ, ਮੈਂ ਹਰ ਜਗ੍ਹਾ ਤੇ ਲੈ ਕੇ ਗਿਆ, ਓਹਲੇ ਵਾਲੀ ਥਾਂ ਵੀ ਲੈ ਗਿਆ, ਇਸ ਨੂੰ ਕਮਰੇ ਦੇ ਵਿੱਚ ਵੀ ਲੈ ਗਿਆ, ਮੈਂ ਹਰ ਤਰੀਕਾ ਵਰਤ ਕੇ ਵੇਖਿਆ, ਪਰ ਮੈਨੂੰ ਇੰਝ ਮਹਿਸੂਸ ਹੋਇਆ ਜਿਵੇਂ ਕੋਈ ਵੇਖਦਾ ਹੈ। ਜੇ ਕੋਈ ਹੋਰ ਨਹੀਂ ਵੇਖਦਾ, ਪਰਮਾਤਮਾ ਤਾਂ ਅਟਲ ਹੈ ਨਾ, ਉਹ ਤਾਂ ਦੇਖ ਹੀ ਰਿਹਾ ਨਾ। ਸਾਧੂ ਉਹਦੇ ਤੇ ਬੜਾ ਖੁਸ਼ ਹੋਇਆ, ਕਹਿਣ ਲੱਗਾ ਇਹੀ ਚੀਜ਼ ਹੈ ਜਿਸ ਦਾ ਅਸੀਂ ਪਰਵਾਹ ਕਰਾਂਗੇ ਤੇ ਸਾਨੂੰ ਕੁਝ ਸਮਝ ਪਵੇਗੀ। ਜਿਸ ਤਰ੍ਹਾਂ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਲਿਖਿਆ ਹੈ, ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਮਾਲਕ, ਤੂੰ ਸਾਡੇ ਪਾਪ ਵੀ ਖਤਮ ਕਰ ਦਿੰਦਾ ਤੇ ਸਾਨੂੰ ਢੰਗ ਤਰੀਕਾ ਵੀ ਸਮਝਾ ਦਿੰਦਾ ਹੈ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਅਸੀਂ ਅਗਿਆਨੀ ਹਾਂ, ਮਤ ਛੋਟੀ ਹੈ, ਆਪਣੇ ਬਿਰਦ ਬਾਣੇ ਦੀ ਆਪ ਲਾਜ ਰੱਖੋ। ਜਿਸ ਤਰ੍ਹਾਂ ਕਿ ਉਹ ਦੋ ਤੋਤਿਆਂ ਦੀਆਂ ਧੌਣਾਂ ਮਰੋੜਨ ਵਾਲੇ ਅਗਿਆਨ ਅਲਪ ਮਤ ਥੋਰੀ ਹੋਈ ਨਾ, ਬੇਸਮਝ ਹੋਏ ਨਾ, ਧੌਣਾਂ ਮਰੋੜ ਕੇ ਲੈ ਆਏ, ਤੇ ਇੱਕ ਵਿੱਚੋਂ ਜਗਿਆਸੂ ਹੋਇਆ ਜਿਸ ਤੇ ਪਰਮੇਸ਼ਰ ਦੀ ਕਿਰਪਾ ਹੋਈ, ਤੇ ਉਹ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪਣੇ ਬਿਰਦ ਬਾਣੇ ਦੀ ਆਪ ਪੈਜ ਰੱਖ ਲਈ। ਆਪਨ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਐ ਸਤਿਗੁਰੂ, ਤੇਰੀ ਸ਼ਰਨ ਦੇ ਵਿੱਚ ਆਏ ਹਾਂ, ਤੇਰੇ ਕੋਲੇ ਆਸ ਲੈ ਕੇ ਆਏ ਹਾਂ, ਤੂੰ ਹੀ ਸਾਡਾ ਸੱਜਣ ਹੈ, ਤੂੰ ਹੀ ਸਾਡਾ ਪਿਓ ਹੈ, ਤੂੰ ਹੀ ਸਾਡਾ ਖਸਮ ਹੈ।
ਸਾਡੀ ਹਰ ਸਾਹ ਦੇ ਨਾਲ ਤੂੰ ਹੀ ਪ੍ਰਤਿਪਾਲਨਾ ਕਰ ਸਕਦਾ ਹੈ, ਤੇਰੇ ਤੋਂ ਬਗੈਰ ਹੋਰ ਦੂਸਰਾ ਕੋਈ ਨਹੀਂ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਐ ਰੱਖਣ ਵਾਲੇ ਅਕਾਲ ਪੁਰਖ ਪਰਮਾਤਮਾ ਜੀਓ, ਦਿਆਲੂ ਕਿਰਪਾਲੂ ਪਰਮਾਤਮਾ ਜੀਓ, ਤੁਸੀਂ ਸਾਡੀ ਰੱਖਿਆ ਕਰੋ। ਅਸੀਂ ਤੇਰੇ ਘਰ ਦੇ ਗੋਲੇ ਹਾਂ, ਤੇਰੇ ਘਰ ਦੇ ਅਸੀਂ ਦਾਸ ਹਾਂ, ਤੇਰੇ ਘਰ ਦੇ ਚਾਕਰ ਹਾਂ, ਤੇਰੇ ਘਰ ਦੇ ਨੌਕਰ ਹਾਂ। ਤੂੰ ਸਾਡੇ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਡੇ ਤੇ ਕਿਰਪਾ ਕਰੋ। ਸੋ ਇਹ ਸੀ ਪਿਆਰਿਓ ਅੱਜ ਦਾ ਹੁਕਮ ਜੋ ਆਪ ਜੀ ਨੇ ਸਰਵਣ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਆਪ ਜੀ ਦੇ ਹਿਰਦਿਆਂ ਦੇ ਵਿੱਚ ਇਹ ਸ਼ਬਦ ਵਸੇ ਔਰ ਉਸ ਹਿਸਾਬ ਨਾਲ ਆਪਾਂ ਕਮਾਈ ਕਰਕੇ ਸਤਿਗੁਰੂ ਦੇ ਓਟ ਆਸਰੇ ਤੇ ਆਪਣੀ ਜ਼ਿੰਦਗੀ ਬਤੀਤ ਕਰੀਏ। ਆਓ ਗੁਰੂ ਸਵਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।